ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਤੁਹਾਡੇ ਆਪਣੇ channel Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਆ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ। ਉਮੀਦ ਹੈ ਦੋਸਤੋ ਸਾਰੇ ਭਰਾ ਤੰਦਰੁਸਤ ਹੋਣਗੇ, ਸਾਰਿਆਂ ਦੇ ਜਾਨਵਰ ਤੰਦਰੁਸਤ ਹੀ ਹੋਣਗੇ, ਤੇ ਅਰਦਾਸ ਕਰਦੇ ਹਾਂ ਵੀ ਸਾਰੇ ਭਰਾਵਾਂ ਨੂੰ ਪ੍ਰਮਾਤਮਾ ਤੰਦਰੁਸਤੀਆਂ ਬਖਸ਼ੇ ਤੇ ਸਾਰਿਆਂ ਦੇ ਜਾਨਵਰ ਤੰਦਰੁਸਤ ਰਹਿਣ, ਹਨਾ। ਤੇ ਅੱਜ ਦੋਸਤੋ ਵਛੇਰੀ ਲਿਆਏ ਤੁਹਾਡੇ ਲਈ, ਪੰਜਾਬ ਨਸਲ ਆ। ਬਾਹਲਿਆਂ ਨੇ ਤਾਂ ਪਛਾਣ ਹੀ ਲਈ ਹੋਣੀ ਆ, ਤੇ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਆਪਾਂ ਦੱਸ ਦਿੰਦੇ ਹਾਂ ਦੋਸਤੋ, ਇਹ ਪੰਜਾਬ ਨਸਲ ਦੀ ਨੀਲੀ ਵਛੇਰੀ ਆ, ਜਿਹਦੇ ਦੋ ਪੈਰ ਚਿੱਟੇ ਤੇ ਮੱਥੇ ਪਟਾ। ਇਹਦੀ ਮਾਂ ਦੋਸਤੋ ਸਾਢੇ ਬਾਹਠ ਇੰਚ ਦੀ ਮੱਝੂ ਕੇ ਖਾਨਦਾਨ ਦੀ ਸੀ। ਸਾਰੀ ਡਿਟੇਲ ਦਿੰਦੇ ਹਾਂ, ਕੀ ਉਮਰ ਆ ਵਛੇਰੀ ਦੀ, ਕੀ ਖਾਨਦਾਨ ਆ, ਤੇ ਨਾਲ ਦੀ ਨਾਲ ਦਿੰਦੇ ਆਪਾਂ ਡਿਟੇਲ ਤੁਹਾਨੂੰ। ਤੇ ਜੁੜੇ ਰਹੋ ਆਪਣੇ channel Baba Jita Stud Farm ਨਾਲ। ਇਸ ਉੱਤੇ ਆਪਾਂ ਰੋਜ਼ਾਨਾ ਹੀ ਇੱਕ ਦੋ ਵੀਡੀਓ ਲਿਆਇਆ ਕਰਾਂਗੇ। ਚੰਗੇ ਤੋਂ ਚੰਗੇ ਜਾਨਵਰ ਆਪਣੇ ਫਾਰਮ ਤੇ ਘੱਟ ਤੋਂ ਘੱਟ ਰੇਟ ਵਿੱਚ ਆਏ ਖੜੇ ਆ। ਤੇ ਤੇ ਤਕਰੀਬਨ ਜਾਨਵਰ ਆਪਣੇ ਕੋਲ ਸਾਰੇ ਤਰ੍ਹਾਂ ਦੇ ਖੜੇ ਆ, ਜਿਵੇਂ ਆਹ ਵਛੇਰੀ ਹੋਈ, ਮੱਝੂ ਕੇ ਵਾਲੇ ਵੀ, ਮਾਰਵਾੜੀ ਵੀ, ਅਵਲੱਖ ਨੁਕਰਾ ਵਛੇਰੇ ਵੀ ਖੜੇ ਆ, ਮਾਰਵਾੜੀ ਨੁਕਰੇ। ਸੋ ਜਿੱਦਾਂ ਦੀ ਤੁਹਾਡੀ ਡਿਮਾਂਡ ਹੋਈ, ਤੁਸੀਂ ਆਪਾਂ ਨੂੰ ਫੋਨ ਲਾ ਕੇ ਆਪਣੀ ਡਿਮਾਂਡ ਦੱਸ ਕੇ ਉੱਦਾਂ ਦਾ ਜਾਨਵਰ ਦੇਖ ਸਕਦੇ ਆ। ਤੇ ਫਾਰਮ ਤੇ ਮੌਜੂਦਾ ਆਪਣੇ ਚਾਲੀ ਪੰਤਾਲੀ ਜਾਨਵਰ ਖੜੇ ਆ, ਤੇ ਦਿੰਦੇ ਆ ਵਛੇਰੀ ਦੀ ਡਿਟੇਲ। ਤੁਸੀਂ ਚੈਨਲ ਸਬਸਕ੍ਰਾਈਬ ਕਰ ਲਿਓ ਤਾਂ ਦੋਸਤੋ ਤੁਹਾਨੂੰ ਜੋ ਆਪਾਂ ਰੋਜ਼ ਵੀਡੀਓ ਪਾਈਏ, ਦਿਨ 'ਚ ਇੱਕ ਦੋ ਵੀਡੀਓ ਪਾਈਏ, ਉਹ ਤੁਹਾਨੂੰ ਨਾਲ ਦੀ ਨਾਲ ਅਪਡੇਟ ਮਿਲੀ ਚੱਲੇ। ਨਹੀਂ ਤਾਂ ਬਹੁਤ ਸਾਰੇ ਵੀਰਾਂ ਦਾ ਇਹ ਲਾਂਭਾ ਆ ਜਾਂਦਾ ਵੀ ਯਾਰ ਬਾਈ ਵੀਡੀਓ ਸਾਨੂੰ ਲੇਟ ਸ਼ੋਅ ਹੁੰਦੀ, ਉਦੋਂ ਨੂੰ ਤੁਹਾਡਾ ਜਾਨਵਰ ਵਿਕ ਜਾਂਦਾ, ਸਾਨੂੰ ਜਾਨਵਰ ਪਸੰਦ ਸੀ ਤੇ ਜਾਨਵਰ ਸੇਲ ਹੋ ਜਾਂਦਾ। ਇਹ ਉਹੀ ਵਜ੍ਹਾ ਦੋਸਤੋ ਚੈਨਲ ਸਬਸਕ੍ਰਾਈਬ ਨਹੀਂ ਹੁੰਦਾ। ਕਈ ਵਾਰ ਵੀਡੀਓ ਚੱਲਦੀ ਲੇਟ ਆ ਤੇ ਲੇਟ ਸ਼ੋਅ ਹੁੰਦੀ, ਉਦੋਂ ਨੂੰ ਜਿਹਦੇ ਘਰ ਦਾ ਜਲ ਹੁੰਦਾ ਜਾਨਵਰ ਉੱਥੇ ਚਲਿਆ ਜਾਂਦਾ। ਸੋ ਬੇਨਤੀ ਆ ਵੀ ਚੈਨਲ ਸਬਸਕ੍ਰਾਈਬ ਕਰ ਲਿਓ, ਚੱਲਦੀ ਚੱਲਦੀ ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਕਰ ਦਿਓ। ਤੇ ਦਿੰਦੇ ਆਪਾਂ ਵਛੇਰੀ ਦੀ ਡਿਟੇਲ। ਦੋਸਤੋ ਵਛੇਰੀ ਆ ਦੋ ਸਾਲ ਦੀ ਹੋਈ ਆ, ਨੀਲੀ ਵਛੇਰੀ ਆ ਤੇ ਦੋ ਪੈਰ ਚਿੱਟੇ, ਮੱਥੇ ਪਟਾ, ਬਾਲ ਭੌਰੀਆਂ ਵੱਲੋਂ ਸਾਫ਼ ਆ ਤੇ ਚੰਗੀ ਹਾਈਟ ਕੱਢਣ ਵਾਲੀ ਹੈ ਦੋਸਤੋ। ਤੇ ਇਹਦਾ ਜੋ ਦੋਸਤੋ ਜਿਹੜਾ ਪਿਓ ਆ, ਆਪਾਂ ਨੂੰ ਜਿੱਦਾਂ ਦੱਸਿਆ, ਆਪਾਂ ਮੁੱਲ ਖਰੀਦੀ ਹੈ, ਕੋਈ ਆਪਣੇ ਕੋਲ ਇਹਦਾ ਰਿਟਰਨ 'ਚ ਪ੍ਰੂਫ ਨਹੀਂ ਨਾ। ਗੁਜਰਾਤ 'ਚ ਇਹਦਾ ਪਿਓ ਦੱਸਿਆ ਆਪਾਂ ਨੂੰ ਮੱਝੂ ਕੇ ਖਾਨਦਾਨ ਦਾ, ਤੇ ਮਾਂ ਵੀ ਉਹਨਾਂ ਨੇ ਸਾਢੇ ਬਾਹਠ ਇੰਚ ਦੀ ਮੱਝੂ ਕੇ ਲੈਣ ਦੀ ਦੱਸੀ। ਚਲੋ ਮਾਂ ਦਾ ਤਾਂ ਹਾਈਟ ਆਪਾਂ ਨੂੰ ਪਤਾ ਹੀ ਆ ਵੀ ਬੱਚੀ ਕੱਦ ਸੋਹਣਾ ਕੱਢ ਰਹੀ ਹੈ ਤੇ ਮਾਂ ਦੀ ਹਾਈਟ ਤਾਂ ਹੈਗੀ ਹੈ, ਤੇ ਮਾਂ ਨੀਲੀ ਉਹਨਾਂ ਨੇ ਦਿਖਾਈ ਵੀ ਆਪਾਂ ਨੂੰ, ਪਰ ਆਪਾਂ ਨੂੰ ਬਾਪ ਦਾ ਕਨਫਰਮ ਨਹੀਂ। ਬਾਪ ਮੱਝੂ ਕੇ ਖਾਨਦਾਨ ਵਿੱਚੋਂ ਗੁਜਰਾਤ ਵਿੱਚ ਉਹਨਾਂ ਨੇ ਦੱਸਿਆ, ਜਿੱਦਾਂ ਉਹਨਾਂ ਨੇ ਦੱਸਿਆ। ਸੋ ਦੋਸਤੋ ਬੱਚੀ ਆ, ਪਰ ਜੋ ਉਹ ਤੁਹਾਡੇ ਸਾਹਮਣੇ ਆ, ਬੱਚੀ ਆਪਦੇ ਆਪ ਨੂੰ ਦਿਖਾ ਰਹੀ ਹੈ ਵੀ ਮੈਂ ਚੰਗੇ ਖਾਨਦਾਨ ਦੀ, ਚੰਗਾ ਖਾਨਦਾਨ ਹੀ ਚੰਗਾ ਪ੍ਰੋਡਿਊਸ ਕਰਦਾ।
ਤੇ ਪਿੱਠ ਪੁੜਾ ਬੱਚੀ ਦੀ ਲੈਂਥ ਲੁੰਥ, ਜਿਹੜੇ ਹੱਡ ਪੈਰ ਆ ਉਹ ਵੀ ਬੱਚੀ ਦੇ ਤੁਸੀਂ ਮੂਹਰੇ ਦੇਖ ਸਕਦੇ। ਇਹ 'ਚ ਇਹ ਫਾਇਦਾ ਵੀ ਦੋ ਕੁ ਸਾਲ ਬੱਚੀ ਦਾ ਆਪਾਂ ਨੂੰ ਲੈਣ 'ਚ ਇਹ ਫਾਇਦਾ ਹੁੰਦਾ, ਇੱਕ ਤਾਂ ਨਵੀਂ ਉਮਰ ਹੋ ਜਾਂਦੀ ਆ, ਆਪਾਂ ਆਪਦੇ ਹੱਥੀਂ ਭਰਾਉਣੀ ਆ, ਇਹ 'ਚ ਕੋਈ ਓਹਲਾ ਨਹੀਂ। ਹੁਣ ਆਪਾਂ ਨੂੰ ਕੱਦ ਕੁੱਦ ਵੀ ਸਾਰਾ ਦਿਖ ਰਿਹਾ, ਕੱਦ ਵੀ ਚੰਗਾ ਕੱਢ ਰਹੀ ਆ, ਹੱਡ ਪੈਰ ਦੇਖੋ ਕਿੰਨਾ ਮਜ਼ਬੂਤ ਆ। ਪੰਜਾਬ ਨਸਲ ਦੀ ਇਹੀ ਨਿਸ਼ਾਨੀ ਹੈ, ਜਿਹੜੇ ਹੱਡ ਪੈਰ ਹੋਇਆ, ਸੁੰਬ, ਗੋਡਾ, ਸਾਰੀਆਂ ਚੀਜ਼ਾਂ ਮਜ਼ਬੂਤ ਆ। ਹਿੱਕ ਦੇਖੋ, ਪਿੱਠ ਪੁੜਾ ਦੇਖੋ, ਮਸਲ, ਗਰਦਨ, ਕੰਨ ਕੰਡੀਸ਼ਨ ਸਾਰੇ ਪਾਸੇ ਓਕੇ ਰਿਪੋਰਟ ਆ। ਤੇ ਦੂਜੀ ਗੱਲ ਬਾਲ ਭੌਰੀਆਂ ਦੀ ਸਾਫ਼ ਆ। ਤੇ ਤੀਜੀ, ਹੁਣ ਜਦੋਂ ਸਿਆਲ ਖਤਮ ਹੋਣ ਦੇ ਨੇੜੇ ਜਾ ਵੜਦਾ ਫਰਵਰੀ ਮਾਰਚ ਵਿੱਚ, ਉਦੋਂ ਹੀਟ ਵਾਲਾ ਸੀਜ਼ਨ ਵੀ ਵਧੀਆ ਮੰਨਿਆ ਜਾਂਦਾ, ਤੇ ਉਦੋਂ ਭਰਾਈ ਹੋਈ ਹੀਟ 'ਚ ਵੀ ਆ ਜਾਣੀ, ਉਦੋਂ ਨੂੰ ਭਰਾਈ ਜਾਵੇ ਤਾਂ ਮੂਹਰੇ ਬੱਚਾ ਵੀ ਸੋਹਣਾ ਦਊ। ਸੋ ਜਿਹਨੇ ਬਰੀਡਿੰਗ ਵਾਸਤੇ ਪੰਜਾਬ ਨਸਲ ਖਰੀਦਣੀ ਹੈ ਤਾਂ ਉਹ ਇੱਕ ਵਾਰ ਆ ਵਛੇਰੀ ਆ ਕੇ ਜ਼ਰੂਰ ਦੇਖ ਕੇ ਜਾਇਓ ਯਾਰ, ਦੇਖਣ ਦਾ ਕੋਈ ਮੁੱਲ ਨਹੀਂ, ਪਰ ਆ ਕੇ ਤੁਹਾਡਾ ਰੂਹ ਰੱਜ ਜੂ ਦੇਖ ਕੇ ਇੱਕ ਵਾਰ ਹੈ ਨਾ। ਜਾਨਵਰ ਨੂੰ ਜਦੋਂ ਆਪਾਂ ਸਾਹਮਣੇ ਦੇਖੀਏ ਦਿਲ ਜਾਂ ਖੁਸ਼ ਨਹੀਂ ਹੁੰਦਾ। ਸੌ ਪਰਸੈਂਟ ਮੈਂ ਕਹਿੰਦਾ ਆ ਕੇ ਤੁਹਾਡੇ ਦਿਲ 'ਚ ਵੜੂ ਬੱਚੀ। ਬਾਕੀ ਜਾਣਾ ਤਾਂ ਬੱਚੀ ਨੇ ਉੱਥੇ ਜਿੱਥੇ ਇਹਦੇ ਦਾਣਾ ਪਾਣੀ ਲਿਖਿਆ ਹੋਇਆ, ਜਿੱਥੇ ਅੰਜਲ ਹੋਇਆ, ਪਰ ਜਿੱਥੇ ਵੀ ਜਾਵੜੀ ਬੱਚੀ ਬਹਿ ਜਾ ਬਹਿ ਜਾ ਕਰਾ ਦੂ, ਗੱਲਾਂ ਕਰਾ ਦੂ। ਬੱਚੀ ਚੰਗੀ ਆ, ਨਵੀਂ ਉਮਰ ਦੀ ਆ। ਸੋ ਦੋਸਤੋ, ਜਿਹੜਾ ਵੀ ਭਰਾ ਕੋਈ ਪੰਜਾਬ ਨਸਲ ਦੀ ਵਛੇਰੀ ਖਰੀਦਣ ਦਾ ਚਾਹਵਾਨ ਹੋਇਆ ਤਾਂ ਇੱਕ ਵਾਰ ਆ ਕੇ ਆ ਵਛੇਰੀ ਜ਼ਰੂਰ ਦੇਖਿਓ। ਬਾਲ ਭੌਰੀਆਂ ਵੱਲੋਂ ਸਾਫ਼ ਆ, ਦੋ ਪੈਰ ਚਿੱਟੇ ਆ, ਮੱਥੇ ਪਟਾ। ਤੇ ਦੋਸਤੋ, ਜੇ ਤੁਹਾਡੇ ਬੱਚੀ ਆਈ ਪਸੰਦ ਤਾਂ ਫੋਨ ਲਾ ਕੇ ਰੇਟ ਪੁੱਛ ਲਿਓ। ਨੰਬਰ ਉੱਪਰ ਚੱਲ ਹੀ ਪਏ, ਮੈਂ ਦੁਬਾਰਾ ਬੋਲ ਵੀ ਦਿੰਦਾ, ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਸੌ ਚੁਤਾਲੀ, ਅਠਾਨਵੇਂ ਪੰਜ ਸੌ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ, ਇਹ ਆਪਣੇ ਦੋ ਨੰਬਰ ਦੋਸਤੋ। ਜਿਹੜੇ ਵੀ ਭਰਾ ਦੇ ਪਸੰਦ ਹੋਈ ਵਛੇਰੀ, ਬਿਨਾਂ ਡਰੇ ਫੋਨ ਲਾ ਲਿਓ, ਰੇਟ ਪੁੱਛਣ ਦਾ ਕੋਈ ਮੁੱਲ ਨਹੀਂ। ਜੇ ਤੁਹਾਡੇ ਰੇਟ ਹਿਸਾਬ 'ਚ ਆਉਂਦਾ ਹੋਇਆ ਤਾਂ ਆ ਕੇ ਵਛੇਰੀ ਲੈ ਜਾਓ। ਤੇ ਮਿਲਦੇ ਹਾਂ ਆਪਾਂ ਜਲਦ ਨਵੀਂ ਵੀਡੀਓ ਨਾਲ, ਚੈਨਲ ਨਾਲ ਜੁੜੇ ਰਹੋ। ਬਹੁਤ ਬਹੁਤ ਧੰਨਵਾਦ।